ਦੁਕਾਨਦਾਰਾਂ ਨੂੰ ਇਸ ਵਕਤ ਭਾਜੜਾਂ ਪੈ ਗਈਆਂ ਜਦੋਂ ਉਹਨਾਂ ਦੀ ਦੁਕਾਨਾਂ ਦੀ ਅਚਨਚੇਤ ਚੈਕਿੰਗ ਹੋਈ ਹੈ। ਜੀ ਹਾਂ, ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਸਿਵਲ ਸਰਜਨ ਡਾਕਟਰ ਭਾਰਤੀ ਧਵਨ ਦੇ ਦਿਸ਼ਾ ਨਿਰਦੇਸ਼ਾਂ ਤਹਿਤ deputy director dental doctor Jagjot Kaur ਦੀ ਅਗਵਾਈ ਹੇਠ ਸਿਹਤ ਵਿਭਾਗ ਵੱਲੋਂ ਕੋਟਪਾ ਐਕਟ ਤਹਿਤ ਚੌਦਾਂ ਲੋਕਾਂ ਦੇ ਚਲਾਨ ਕੱਟੇ ਗਏ ਤੇ ਇਸ ਮੌਕੇ deputy director dental doctor Jagjot Kaur ਨੇ ਕਿਹਾ ਕਿ ਜ਼ਿਲ੍ਹੇ ਨੂੰ ਤੰਬਾਕੂ ਮੁਕਤ ਕਰਨਾ ਤੇ ਕੋਟਪਾ ਐਕਟ ਨੂੰ ਸਖਤੀ ਨਾਲ ਲਾਗੂ ਕਰਨ ਲਈ ਇਹ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਦੁਕਾਨਦਾਰਾਂ ਦੇ ਚਲਾਨ ਵੀ ਕੱਟੇ ਜਾ ਰਹੇ ਨੇ।
ਅੱਜ ਮਿਤੀ ਵੀਹ ਗਿਆਰਾਂ ਨੂੰ ਅਸੀਂ ਇੱਥੇ ਢਾਬ ਖਟੀਕਾ ਏਰੀਆ ਦੇ ਵਿੱਚ ਲਾਲਜੀ ਪਾਨ ਸ਼ਾਪ ਹੈ, ਉਹਦੀ ਕੰਪਲੇਂਟ ਆਈ ਸੀ ਸਾਡੇ ਕੋਲ ਕਿ ਉਸ ਅ, ਇੱਥੇ ਸੌ ਗਜ਼ ਦੇ ਦਾਇਰੇ ਦੇ ਵਿੱਚ ਇੱਕ ਵੱਡਾ ਕਾਲਜ ਅਤੇ ਤਿੰਨ ਤੋਂ ਚਾਰ ਸਕੂਲ ਨੇ ਜੋ ਕਿ ਇਸ ਸੌ ਗਜ਼ ਦੇ ਦਾਇਰੇ ਦੇ ਵਿੱਚ ਆਉਂਦੇ ਹੈ। ਤੇ ਇਹ ਸੌ ਇਹ ਇੱਕ ਐਨਟੀਸੀਪੀ ਦੇ ਰੂਲਸ, ਕੋਟਪਾ ਰੂਲਸ ਦੇ ਤਹਿਤ ਸੌ ਗਜ਼ ਦੇ ਦਾਇਰੇ ਦੇ ਕਿਸੇ ਐਜੂਕੇਸ਼ਨਲ ਇੰਸਟੀਚਿਊਟ ਦੇ ਵਿੱਚ ਤੰਬਾਕੂ ਅਤੇ ਤੰਬਾਕੂ ਦੇ ਜਿਹੜੇ ਪ੍ਰੋਡਕਟਸ ਹੈ, ਉਹ ਨਹੀਂ ਵੇਚੇ ਜਾ ਸਕਦੇ। ਸੋ ਇਹ ਦੁਕਾਨ ਦੇ ਵਿੱਚ ਜਿਹੜੀ ਇਲੀਗਲ ਸੇਲ ਹੋ ਰਹੀ ਸੀ, ਇੱਥੇ ਛਾਪਾਮਾਰੀ ਕੀਤੀ ਗਈ ਹੈ, ਚਲਾਨ ਕੱਟੇ ਗਏ ਹੈ ਤੇ ਇਹਨਾਂ ਨੂੰ ਪ੍ਰੋਪਰਲੀ ਸਮਝਾਇਆ ਗਿਆ, ਇਹਨਾਂ ਨੂੰ ਵਾਰਨ ਕੀਤਾ ਗਿਆ ਕਿ ਇਹ ਇਹਨਾਂ ਨੂੰ ਦੁਕਾਨ ਜਾਂ ਤੇ ਬੰਦ ਕਰਨ ਤੇ ਜਾਂ ਜਿਹੜੇ ਤੰਬਾਕੂ ਤੇ ਤੰਬਾਕੂ ਰਿਲੇਟਡ ਪ੍ਰੋਡਕਟਸ ਹੈ, ਉਹਨੂੰ ਇੱਥੋਂ ਵੇਚਣਾ ਬੰਦ ਕਰਨ। ਇਸ ਏਰੀਆ ਦੇ ਵਿੱਚ ਹੋਰ ਵੀ ਜਿਹੜੀਆਂ ਦੁਕਾਨਾਂ ਹੈ, ਉੱਥੇ ਵੀ ਰੇਡ ਕੀਤੀ ਜਾਏਗੀ ਔਰ ਇਹ ਸਾਰੀਆਂ ਦੁਕਾਨਾਂ ਅਸੀਂ ਜਾਂ ਤੇ ਤੰਬਾਕੂ ਰਹਿਤ ਕਰਾਂਗੇ ਜਾਂ ਇਹਨਾਂ ਦੁਕਾਨਾਂ ਨੂੰ ਬੰਦ ਕੀਤਾ ਜਾਏਗਾ।